नींद से क्या शिकवा जो आती नहीं रात भर, कसूर तो उस चेहरे का है जो सोने नहीं देता। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ J S D Punjab media ਦੇ ਨਾਲ। ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਅੱਜ ਅਸੀਂ ਤੁਹਾਨੂੰ ਬਹੁਤ ਹੀ ਪਿਆਰੀ ਸਿੰਗਰ ਦੇ ਨਾਲ ਮਿਲਵਾਉਣ ਜਾ ਰਹੇ ਹਾਂ, ਜਿਨ੍ਹਾਂ ਦੀ ਗਾਇਕੀ ਦਾ ਬਾਕਮਾਲ ਹੈ ਹੀ, ਨਾਲ ਹੀ ਉਹਨਾਂ ਦੀ ਖੂਬਸੂਰਤੀ ਵੀ ਬਾਕਮਾਲ ਹੈ। ਤਾਂ ਅੱਜ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜੀ ਸੂਫੀ ਗਾਇਕ ਰੂਬੀ ਖਾਨ ਜੀ ਦੇ ਨਾਲ, ਜਿਨ੍ਹਾਂ ਨੂੰ ਕਿ ਉਹਨਾਂ ਦੀ ਗਾਇਕੀ ਹੈ ਜਿਹੜੀ ਵਿਰਾਸਤ ਦੇ ਵਿੱਚ ਮਿਲੀ ਹੈ। ਤਾਂ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ।
ਮੈਮ, ਸਭ ਤੋਂ ਪਹਿਲਾਂ ਤੁਹਾਡਾ J S D Punjab media ਤੇ ਬਹੁਤ-ਬਹੁਤ welcome ਹੈ ਜੀ।
Thank you so much. ਮੈਂ ਬੜੀ ਸ਼ੁਕਰਗੁਜ਼ਾਰ ਹਾਂ J S D Punjab media ਦੀ, ਜਿਨ੍ਹਾਂ ਨੇ ਅੱਜ ਮੈਨੂੰ ਰੱਬ ਵਰਗੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। Thank you so much.
ਤਾਂ ਮੈਮ, ਜਦੋਂ ਆਪਣੀ ਗੱਲ ਗਾਇਕੀ ਦੀ ਹੋ ਰਹੀ ਹੈ ਤਾਂ ਅਸੀਂ ਚਾਹਾਂਗੇ ਕਿ ਜਿਹੜੀ ਆਪਣੀ ਸ਼ੁਰੂਆਤ ਹੈ ਇੱਕ ਪਿਆਰੇ ਜਿਹੇ ਤੁਹਾਡੇ ਗਾਣੇ ਤੋਂ ਹੋਵੇ।
ਅੱਛਾ, ਠੀਕ ਹੈ, ਇਹ ਵੀ ਹੋਣਾ ਚਾਹੀਦਾ ਆ, ਕਿਉਂਕਿ ਜਦ ਗੱਲ ਹੀ ਗਾਣੇ ਦੀ ਤੇ ਗਾਣੇ ਤੋਂ ਸ਼ੁਰੂਆਤ ਹੋਣੀ ਚਾਹੀਦੀ ਹੈ। ਮੇਰਾ ਇੱਕ ਬਹੁਤ ਹੀ ਪਿਆਰਾ ਜਿਹਾ ਟਰੈਕ ਆਇਆ ਸੀਗਾ, ਯਾਰ ਵਿਛੜੇ, ਉਸ ਦੀਆਂ ਚੰਦ ਲਾਈਨਸ ਮੈਂ ਤੁਹਾਡੇ ਰੂਬਰੂ ਕਰਾਂਗੀ। ਕਾਤੋਂ ਰੁੱਸ ਰੁੱਸ ਬਹਿਨੇ, ਮੂੰਹੋਂ ਕੁਝ ਵੀ ਨਾ ਕਹਿਨੇ। ਕਾਤੋਂ ਰੁੱਸ ਰੁੱਸ ਬਹਿਨੇ, ਮੂੰਹੋਂ ਕੁਝ ਵੀ ਨਾ ਕਹਿਨੇ। ਐਵੇਂ ਨਿੱਕੀ ਨਿੱਕੀ ਗੱਲ ਉੱਤੇ ਸੱਜਣਾ, ਐਵੇਂ ਨਿੱਕੀ ਨਿੱਕੀ ਗੱਲ ਉੱਤੇ ਸੱਜਣਾ, ਚੰਗੀ ਨੀ ਲੜਾਈ ਸੱਜਣਾ। ਯਾਰ ਵਿਛੜੇ ਤੇ ਫਿਰ ਪਤਾ ਲੱਗਦਾ ਹੁੰਦੀ ਕੀ ਜੁਦਾਈ ਸੱਜਣਾ। ਯਾਰ ਵਿਛੜੇ ਤੇ ਫਿਰ ਪਤਾ ਲੱਗਦਾ ਹੁੰਦੀ ਕੀ ਜੁਦਾਈ ਸੱਜਣਾ।
ਤਾਂ ਬਹੁਤ ਹੀ ਪਿਆਰੀ ਆਵਾਜ਼, ਪੂਰਾ ਮਤਲਬ ਰੂਹ ਨੂੰ ਸਕੂਨ ਮਿਲ ਰਿਹਾ ਸੀ। ਤਾਂ ਮੈਂ ਬਹੁਤ ਵਧੀਆ, ਮੈਨੂੰ ਮੈਂ ਤੁਹਾਡੇ ਗਾਣੇ ਸੁਣੇ, ਮੈਨੂੰ ਬੜੇ ਹੀ ਪਿਆਰੇ ਲੱਗੇ ਸੀ ਮੈਮ। ਤੇ ਮੈਮ, ਅਸੀਂ ਜਾਣਨਾ ਚਾਹਾਂਗੇ ਜੀ ਤੁਹਾਡੀ ਗਾਇਕੀ ਦੀ ਸ਼ੁਰੂਆਤ ਕਿੱਥੋਂ ਹੋਈ ਸੀ ਤੇ ਤੁਹਾਡੇ ਉਸਤਾਦ ਕੌਣ ਸੀ?
ਗਾਣਾ ਤਾਂ ਜਿੱਦਾਂ ਕਹਿ ਲਓ ਵੀ ਮੈਨੂੰ ਵਿਰਾਸਤ ਵਿੱਚ ਹੀ ਮਿਲਿਆ। ਮੈਂ ਬੜੀ ਖੁਸ਼ ਨਸੀਬ ਹਾਂ ਕਿ ਮੈਂ ਉਸ ਘਰਾਣੇ ਵਿੱਚ ਪੈਦਾ ਹੋਈ ਜਿੱਥੇ ਇੱਕ ਕਹਾਵਤ ਬਜ਼ੁਰਗ ਪਾਉਂਦੇ ਸੀਗੇ ਕਿ ਇਹਨਾਂ ਦੇ ਬੱਚੇ ਵੀ ਜਦੋਂ ਰੋਂਦੇ ਤੇ ਸੁਰ 'ਚ ਰੋਂਦੇ ਆ। ਅਤੇ ਮੈਂ ਬੜੀ ਖੁਸ਼ ਨਸੀਬ ਹਾਂ ਕਿ ਗਾਣਾ ਮੈਨੂੰ ਮੇਰੀ ਵਿਰਾਸਤ 'ਚੋਂ ਮਿਲਿਆ। ਮੇਰੇ ਮਦਰ ਬਹੁਤ ਹੀ ਸੁਰੀਲੇ ਸਨ, ਬਹੁਤ ਅੱਛਾ ਗਾਉਂਦੇ ਸੀ ਉਹ, ਅਤੇ ਮੇਰੇ ਪੂਰਾ ਪਰਿਵਾਰ ਹੀ ਗਾ ਲੈਂਦਾ ਤਕਰੀਬਨ ਹੀ। ਗਾਣਾ ਹੈ ਤਾਂ ਮੁਸ਼ਕਿਲ ਕੰਮ ਹੈ, ਪਰ ਅੱਲਾ ਨੇ ਬੜਾ ਕਰਮ ਕੀਤਾ। ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਅੱਲਾ ਪਾਕ ਦਾ ਕਿ ਜਿਨ੍ਹਾਂ ਨੇ ਸਾਨੂੰ ਸੁਰ ਅਤਾ ਫਰਮਾਇਆ। ਔਰ ਜੇ ਤੁਸੀਂ ਗਾਣਾ ਸਿੱਖਣ ਦੀ ਗੱਲ ਕਰਦੇ ਹੋ ਤਾਂ ਸਿੱਖਦਾ ਤਾਂ ਬੰਦਾ ਸਾਰੀ ਜ਼ਿੰਦਗੀ ਹੈ, ਕਿਉਂਕਿ ਜੋ ਸੁਰ ਆ ਸਮੁੰਦਰ ਆ, ਅਤੇ ਸਮੁੰਦਰ ਦੀਆਂ ਗਹਿਰਾਈਆਂ ਜਿਹੜੀਆਂ ਮਾਪੀਆਂ ਨਹੀਂ ਜਾਂਦੀਆਂ, ਅਤੇ ਸਾਰੀ ਜ਼ਿੰਦਗੀ ਬੰਦਾ ਸਿੱਖਦਾ ਹੈ। ਮੈਨੂੰ ਜਿੱਥੋਂ ਜਿੱਥੋਂ ਵੀ ਸਿੱਖਣ ਨੂੰ ਮਿਲਿਆ, ਪਹਿਲੇ ਮੈਂ ਆਪਣੇ ਘਰ ਵਿੱਚੋਂ ਆਪਣੀ ਮਾਂ ਕੋਲੋਂ ਸਿੱਖਿਆ।
ਫਿਰ ਮੈਨੂੰ ਜਿੱਥੋਂ ਜਿੱਥੋਂ ਵੀ ਲੱਗਿਆ ਮੈਨੂੰ ਕਿ ਸੁਰ ਦੀ ਸਮਝ ਸੀਗੀ ਥੋੜ੍ਹੀ, ਅਤੇ ਮੈਨੂੰ ਜਿੱਥੋਂ ਵੀ ਲੱਗਦਾ ਸੀ ਵੀ ਮੈਂ ਸਿੱਖ ਸਕਦੀ ਹਾਂ, ਅਤੇ ਮੈਂ ਉੱਥੋਂ ਉੱਥੋਂ ਸਿੱਖਣ ਦੀ ਬਹੁਤ ਕੋਸ਼ਿਸ਼ ਕੀਤੀ ਹੈ। ਅਤੇ ਮੈਂ ਬਹੁਤ ਖੁਸ਼ਨਸੀਬ ਹਾਂ ਕਿ ਮੈਂ ਬਹੁਤ ਅੱਛੇ ਅੱਛੇ ਲੋਕਾਂ ਨੂੰ ਸੁਣਿਆ। ਉਸਤਾਦ ਜਨਾਬ ਗੁਲਾਮ ਅਲੀ ਖਾਨ ਸਾਹਿਬ, ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ, ਪਾਕਿਸਤਾਨ ਤੋਂ ਮੈਡਮ ਨੂਰ ਜਹਾਂ ਜੀ, ਅੰਮੀ ਅਫਸ਼ਾਂ ਜੀ, ਬਹੁਤ ਹੀ ਅੱਛੇ ਅੱਛੇ ਫਨਕਾਰਾਂ ਨੂੰ ਮੈਂ ਸੁਣਿਆ, ਸ਼ੇਰ ਮੀਆਂ ਦਾਦ ਖਾਨ ਸਾਹਿਬ ਔਰ ਲਤਾ ਜੀ, ਆਸ਼ਾ ਜੀ। ਅਤੇ ਮੈਂ ਅੱਛੇ ਅੱਛੇ ਲੋਕਾਂ ਨੂੰ ਗਾਣਾ ਸੁਣਿਆ। ਚਲੋ ਗਾਣਾ ਤਾਂ ਮੈਨੂੰ ਨਹੀਂ ਅਜੇ ਉਸ ਲੈਵਲ ਦਾ ਆਇਆ, ਪਰ ਮੈਨੂੰ ਸੁਣਨਾ ਆਇਆ, ਮੈਂ ਇਹੀ ਬੜੀ ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦੀ। ਗਾਣਾ ਤਾਂ ਸਾਰੀ ਜ਼ਿੰਦਗੀ ਨਹੀਂ ਆਉਂਦਾ ਹੈਗਾ।
ਤੇ ਮੈਮ, ਅਸੀਂ ਜਾਣਨਾ ਚਾਹਾਂਗੇ, ਤੁਸੀਂ ਸਿੰਗਿੰਗ ਲਾਈਨ ਵਿੱਚ ਆਏ ਤਾਂ ਉਸ ਤੋਂ ਬਾਅਦ ਜਿਹੜਾ ਤੁਹਾਡਾ ਪਹਿਲਾ ਉਹ ਕਿਹੜਾ ਗਾਣਾ ਸੀ ਜਿਹੜਾ ਲੋਕਾਂ ਦੁਆਰਾ ਬਹੁਤ ਪਸੰਦ ਕੀਤਾ ਗਿਆ ਸੀ ਤੇ ਤੁਸੀਂ ਲੋਕਾਂ ਦੇ ਰੂਬਰੂ ਹੋਏ?
ਜੋ ਪਹਿਲਾ ਗਾਣਾ ਸੀ ਮੈਂ ਗਾਇਆ ਸੀਗਾ, ਉਹ ਉਸਤਾਦ ਜਨਾਬ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਹੋਰਾਂ ਦਾ ਇੱਕ ਕਲਾਮ ਸੀ ਜਿਹੜਾ ਮੈਂ ਬਹੁਤ ਗਾਉਂਦੀ ਸੀਗੀ, ਦਿਲ ਦਾ ਰੋਗ ਮੁਕਾ ਜਾ ਮਾਹੀ। ਆਪ ਜੀ ਦੀ ਨਜ਼ਰ ਕਰਾਂਗੇ ਥੋੜ੍ਹਾ ਜਿਹਾ। ਦਿਲ ਦਾ ਰੋਗ ਮੁਕਾ ਜਾ ਮਾਹੀ, ਅੱਖੀਆਂ ਦੀ ਪਿਆਸ ਬੁਝਾ ਜਾ ਮਾਹੀ, ਤਤੜੀ ਨੂੰ ਗਲ ਲਾ ਜਾ ਮਾਹੀ ਲੋਏ ਲੋਏ, ਆ ਜਾ ਮਾਹੀ ਆ ਜਾ ਮਾਹੀ ਲੋਏ ਲੋਏ, ਘਰ ਆ ਜਾ ਮਾਹੀ। ਤੂੰ ਆਵੇਂ ਤੇ ਸੇਜ ਸਜਾਵਾਂ, ਸਾਹਮਣੇ ਬਹਿ ਕੇ ਰੀਝਾਂ ਲਾਵਾਂ। ਤੂੰ ਆਵੇਂ ਤੇ ਸੇਜ ਸਜਾਵਾਂ, ਸਾਹਮਣੇ ਬਹਿ ਕੇ ਰੀਝਾਂ ਲਾਵਾਂ। ਜਿੰਦੜੀ ਦੇ ਦੁੱਖ ਮੁੱਕ ਜਾਣ ਸਾਰੇ, ਜ਼ਖਮ ਹਿਜਰ ਦੇ ਖੋਲ ਵਿਖਾਵਾਂ, ਜ਼ਖਮ ਹਿਜਰ ਦੇ ਖੋਲ ਵਿਖਾਵਾਂ। ਵਾਸਤਾ ਰੱਬ ਦਾ ਆ ਜਾ ਮਾਹੀ, ਅੱਖੀਆਂ ਦੀ ਪਿਆਸ ਬੁਝਾ ਜਾ ਮਾਹੀ, ਤਤੜੀ ਨੂੰ ਗਲ ਲਾ ਜਾ ਮਾਹੀ ਲੋਏ ਲੋਏ, ਆ ਜਾ ਮਾਹੀ ਆ ਜਾ ਮਾਹੀ ਲੋਏ ਲੋਏ, ਘਰ ਆ ਜਾ ਮਾਹੀ।
ਤਾਂ ਬਹੁਤ ਹੀ ਤੁਹਾਡੀ ਪਿਆਰੀ ਆਵਾਜ਼, ਇੱਦਾਂ ਲੱਗ ਰਿਹਾ ਸੀ ਜਿੱਦਾਂ ਕਿ ਮਤਲਬ ਰੂਹ ਨੂੰ ਕੋਈ ਖੁਰਾਕ ਮਿਲ ਰਹੀ ਹੋਵੇ, ਇੱਦਾਂ ਦੀ ਆਵਾਜ਼ ਸੀ ਮੈਮ। ਤੇ ਮੈਮ, ਅਸੀਂ ਜਾਣਨਾ ਚਾਹਾਂਗੇ ਤੁਸੀਂ ਮਤਲਬ ਕਿੱਥੇ ਕਿੱਥੇ ਅੱਜ ਤੱਕ ਸ਼ੋਜ਼ ਕੀਤੇ ਆ ਤੇ ਮਤਲਬ ਲੋਕਾਂ ਦਾ ਕਿੱਦਾਂ ਦਾ ਰਿਸਪੌਂਸ ਹੁੰਦਾ, ਤੁਸੀਂ ਲੋਕਾਂ ਵਿੱਚ ਲੋਕਾਂ ਨੂੰ ਮਿਲਦੇ ਹੋ, ਲੋਕਾਂ 'ਚ ਵਿਚਰਦੇ ਹੋ?
ਮੈਂ ਬਚਪਨ ਤੋਂ ਹੀ ਗਾਣਾ ਸਟਾਰਟ ਕਰ ਦਿੱਤਾ ਸੀ ਅਤੇ ਮੈਨੂੰ ਬਹੁਤ ਸਾਰੀਆਂ ਅੱਛੀਆਂ ਜਗ੍ਹਾ 'ਤੇ ਪਰਫੋਰਮ ਕਰਨ ਦਾ ਮੌਕਾ ਮਿਲਿਆ ਅਤੇ ਲੋਕਾਂ ਦਾ ਬਹੁਤ ਪਿਆਰ ਮਿਲਿਆ। ਜਿਹੜੇ ਸੁਰ ਨੂੰ ਪਿਆਰ ਕਰਦੇ ਨੇ, ਉਹਨਾਂ ਦਾ ਬਹੁਤ ਪਿਆਰ ਮਿਲਦਾ ਆ। ਮੈਂ ਸਾਰੇ ਸਰੋਤਿਆਂ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਪਿਆਰ ਕੀਤਾ, ਮੈਨੂੰ ਇੱਜ਼ਤ ਦਿੱਤੀ, ਮੈਨੂੰ ਬੂਸਟ ਅਪ ਕੀਤਾ, ਮੇਰੇ ਗਾਣੇ ਨੂੰ ਪਿਆਰ ਕੀਤਾ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ।
ਤੇ ਮੈਮ, ਤੁਸੀਂ ਅੱਜ ਤੱਕ ਕਿੱਥੇ ਕਿੱਥੇ ਸ਼ੋਜ਼ ਕਰ ਚੁੱਕੇ ਹੋ?
ਮੈਂ ਬਹੁਤ ਸਾਰੀਆਂ ਜਗ੍ਹਾ 'ਤੇ ਸ਼ੋਜ਼ ਕੀਤੇ ਆ ਜੀ, ਮੈਂ ਤੁਹਾਨੂੰ ਕਿੱਥੇ ਕਿੱਥੇ ਦੱਸਾਂ। ਅਤੇ ਜਿਹੜੇ ਮਾਇੰਡ 'ਚ ਆ, ਮੈਂ ਸ਼ੁਰੂਆਤ ਕੀਤੀ ਸੀ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਸਰਕਾਰ ਦੇ ਦਰਬਾਰ ਤੋਂ।
ਜਿਹੜੇ ਮਾਈਂਡ 'ਚ ਆ।
ਫਿਰ ਬਹੁਤ ਸਾਰੀਆਂ ਜਗ੍ਹਾ 'ਤੇ ਮੈਂ ਗਈ ਹਾਂ, ਮੈਨੂੰ ਖੁਦ ਨੂੰ ਵੀ ਹੁਣ ਯਾਦ ਨਹੀਂ ਗਾ, ਅਤੇ ਬਸ ਜਾ ਹੀ ਰਹੇ ਹਾਂ ਹੁਣ ਵੀ ਅੱਗੇ। ਅੱਜ ਵੀ ਅਸੀਂ ਸ਼ੋਅ 'ਤੇ ਜਾ ਰਹੇ ਹਾਂ ਹੁਣ ਬਠਿੰਡਾ।
ਤੇ ਮੈਮ, ਲਾਈਫ ਵਿੱਚ ਆਪਾਂ ਕਿੰਨੇ ਲੋਕਾਂ ਨੂੰ ਮਿਲਦੇ, ਕੁਛ ਇੱਦਾਂ ਦੇ ਸੀਨ ਹੋ ਜਾਂਦੇ ਆ ਜਿਹੜੇ ਆਪਾਂ ਮਤਲਬ ਆਪਦੀ ਆਡੀਅੰਸ ਨਾਲ ਸ਼ੇਅਰ ਕਰਨਾ ਚਾਹੁੰਦੇ ਹੋਈਏ। ਕੋਈ ਇੱਦਾਂ ਦਾ ਸੀਨ ਹੈ ਕਿ ਤੁਸੀਂ ਸਾਡੀ ਆਡੀਅੰਸ ਨਾਲ ਸ਼ੇਅਰ ਕਰਨਾ ਚਾਹੁੰਦੇ ਹੋਵੋ?
ਬੜੇ ਸਾਰੇ ਸੀਨ ਹੁੰਦੇ ਆ, ਕਿਉਂਕਿ ਜਦੋਂ ਅਸੀਂ ਲਾਈਵ ਸ਼ੋਅ ਕਰਦੇ ਹਾਂ ਤਾਂ ਬਹੁਤ ਬਹੁਤ ਜ਼ਿਆਦਾ ਇਹੋ ਜਿਹੀਆਂ ਉਹ ਹੋ ਜਾਂਦੀਆਂ ਨੇ ਗੱਲਾਂ। ਮੇਰੇ ਨਾਲ ਇੱਕ ਵਾਰ ਇਸ ਤਰ੍ਹਾਂ ਹੋਇਆ ਕਿ ਮੈਂ ਦਿੱਲੀ ਸ਼ੋਅ 'ਤੇ ਗਈ ਸੀ ਅਤੇ ਮੈਂ ਪਰਫੋਰਮ ਕਰ ਰਹੀ ਸੀ ਅਤੇ ਮੈਂ ਜੁਗਨੀ ਗਾ ਰਹੀ ਸੀ, ਅੱਲਾ ਵਾਲਿਆਂ ਦੀ ਜੁਗਨੀ ਜੀ। ਅਤੇ ਮੇਰਾ ਆਪਣਾ, ਤੁਹਾਨੂੰ ਪਤਾ ਇੱਕ ਆਰਟਿਸਟ ਦਾ ਆਪਣਾ ਸਕੇਲ, ਆਪਣਾ ਇੱਕ ਮੂਡ ਹੁੰਦਾ ਆ, ਅਤੇ ਮੈਂ ਆਪਣੇ ਮੂਡ 'ਚ ਹੀ ਗਾਣਾ ਸੀਗਾ ਅਤੇ ਇੱਕ ਮਤਲਬ ਆਡੀਅੰਸ ਵਿੱਚੋਂ ਇੱਕ ਅੰਕਲ ਜੀ ਉੱਠ ਕੇ ਆਏ। ਉਹਨਾਂ ਨੂੰ ਵੀ ਗਾਣੇ ਦਾ ਬੜਾ ਕੀੜਾ ਸੀਗਾ, ਕਿਉਂਕਿ ਗਾਣਾ ਇੱਕ ਐਸੀ ਚੀਜ਼ ਹੈ, ਸੁਰ ਐਸੀ ਚੀਜ਼ ਹੈ, ਮੈਡੀਟੇਸ਼ਨ ਹੈ, ਅਤੇ ਇਹ ਹਰ ਬੰਦੇ ਨੂੰ ਜਦੋਂ ਕੋਈ ਪਰਫੋਰਮ ਕਰਦਾ ਤਾਂ ਐਨਰਜੀ ਮਿਲਦੀ ਹੈ। ਉਹਨਾਂ ਨੂੰ ਕੁਛ ਐਨਰਜੀ ਜ਼ਿਆਦਾ ਹੀ ਮਿਲ ਗਈ ਉਸ ਦਿਨ ਅਤੇ ਉਹ ਉੱਠ ਕੇ ਮਤਲਬ ਮੇਰੇ ਕੋਲ ਸਟੇਜ 'ਤੇ ਆ ਗਏ। ਉਹਨਾਂ ਨੇ ਸਾਊਂਡ ਵਾਲੇ ਨੂੰ ਕਿਹਾ, ਇੱਕ ਮਾਈਕ ਦੇ ਦਿਓ ਹੋਰ। ਮਜ਼ੇ ਦੀ ਗੱਲ ਇਹ ਸੀ ਕਿ ਉਹ ਜੁਗਨੀ ਕਿਸੇ ਹੋਰ ਸੁਰ 'ਤੇ ਗਾ ਰਹੇ ਸੀਗੇ ਅਤੇ ਮੈਂ ਜੁਗਨੀ ਕਿਸੇ ਹੋਰ ਸੁਰ 'ਤੇ ਗਾ ਰਹੇ ਸੀਗੇ। ਉਹਨਾਂ ਦੀ ਜੁਗਨੀ ਕੋਈ ਹੋਰ ਸੀ ਅਤੇ ਮੇਰੀ ਜੁਗਨੀ ਕੋਈ ਹੋਰ ਸੀਗੀ, ਪਰ ਮੈਨੂੰ ਬੜਾ ਮਜ਼ਾ ਆਇਆ ਅਤੇ ਇਹ ਮੇਰੇ ਲਈ ਬੜੀ ਨਵੀਂ ਗੱਲ ਸੀਗੀ ਕਿ ਸੁਰ ਸਾਡੇ ਦੋਨਾਂ ਦੇ ਅਲੱਗ-ਅਲੱਗ ਸੀ। ਉਹ ਆਪਣੇ ਸੁਰ 'ਤੇ ਹੀ ਗਾ ਰਹੇ ਸੀਗੇ ਅਤੇ ਮੈਂ ਆਪਣੇ ਸੁਰ 'ਤੇ ਗਾ ਰਹੀ ਸੀ ਅਤੇ ਮੈਨੂੰ ਬੜਾ ਅੱਛਾ ਲੱਗਿਆ ਅਤੇ ਇਹ ਮੇਰੀ ਮਤਲਬ ਮੈਨੂੰ ਹਮੇਸ਼ਾ ਇਹ ਯਾਦ ਰਹਿਣੀ ਗੱਲ।
ਓਕੇ, ਤੇ ਮੈਮ, ਜਦੋਂ ਤੁਸੀਂ ਗਾਉਂਦੇ ਹੋ ਤਾਂ ਮਤਲਬ ਨਾਲ ਤੁਹਾਡੇ ਮਤਲਬ ਹੱਥ ਵੀ ਮਤਲਬ ਪੂਰੇ ਤੁਸੀਂ ਐਕਸਪ੍ਰੈਸ਼ਨਸ ਕਰਦੇ ਹੋ, ਤੇ ਉਹ ਤੁਹਾਡੀ ਕੀ ਮਤਲਬ ਖਾਸੀਅਤ ਆ? ਤੁਸੀਂ ਸੁਰਾਂ ਨੂੰ ਆਪਣੇ ਨਾਲ ਲੈ ਕੇ ਚੱਲਦੇ ਹੋ, ਕੀ ਇੱਦਾਂ ਕੀ ਸਪੈਸ਼ਲ ਗੱਲ ਹੈ?
ਇਹ ਤੁਸੀਂ ਮੈਨੂੰ ਬੜਾ ਅੱਛਾ ਸਵਾਲ ਪੁੱਛਿਆ। ਮੈਨੂੰ ਬੜੀ ਵਾਰ ਜਦੋਂ ਵੀ ਮੈਂ ਕਿਤੇ ਪਰਫੋਰਮ ਕਰਦੀ ਹਾਂ ਜਾਂ ਕਿਤੇ ਇੰਟਰਵਿਊ ਹੁੰਦਾ ਤਾਂ ਮੈਨੂੰ ਸਾਰੇ ਇਹ ਸਵਾਲ ਪੁੱਛਦੇ ਆ। ਇੱਕ ਸੀਗੇ ਅਮੈਰੀਕਾ ਤੋਂ ਮੇਰੇ ਮੋਨੀ ਗਿੱਲ ਜੀ, ਉਹਨਾਂ ਨੇ ਇੱਕ ਕੀਤਾ ਸੀਗਾ ਮੇਰਾ ਇੰਟਰਵਿਊ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਐਕਸਪ੍ਰੈਸ਼ਨ ਕੁਈਨ, ਉਹਨਾਂ ਨੇ ਮੈਨੂੰ ਬੜਾ ਵੱਡਾ ਨਾਮ ਦਿੱਤਾ ਸੀਗਾ। ਪਤਾ ਨਹੀਂ ਇਹ ਮੈਂ ਕੋਈ ਜਾਣ ਬੁੱਝ ਕੇ ਤਾਂ ਖੈਰ ਨਹੀਂ ਕਰਦੀ। ਜਦੋਂ ਮੈਂ ਮਤਲਬ ਗਾਣੇ ਨੂੰ ਗਾਉਂਦੀ, ਮੈਨੂੰ ਖੁਦ ਵੀ ਨਹੀਂ ਪਤਾ ਲੱਗਦਾ ਕਿ ਮੇਰੇ ਹੱਥ, ਪੈਰ ਜਾਂ ਮੇਰੇ ਐਕਸਪ੍ਰੈਸ਼ਨ ਕਿਵੇਂ ਉਹ ਇੱਦਾਂ ਹੋ ਜਾਂਦੇ ਨੇ।
ਤੇ ਉਹ ਨੈਚੁਰਲ ਜਿਹੀ ਗੱਲ ਆ। ਮੈਨੂੰ ਇਹਦੇ ਬਾਰੇ ਤਾਂ ਸੱਚੀ ਮੈਨੂੰ ਵੀ ਅੱਜ ਤੱਕ ਨਹੀਂ ਪਤਾ ਲੱਗਾ। ਮੈਨੂੰ ਤੁਹਾਡੇ ਵਰਗੀਆਂ ਰੂਹਾਂ ਹੀ ਦੱਸਦੀਆਂ ਕਿ ਤੁਹਾਡਾ ਹੱਥ ਇਸ ਤਰ੍ਹਾਂ ਹੁੰਦਾ, ਤੁਹਾਡਾ ਐਕਸਪ੍ਰੈਸ਼ਨ ਇਸ ਤਰ੍ਹਾਂ ਦਾ ਆਉਂਦਾ। ਤੇ ਚਲੋ ਜੇ ਤੁਹਾਨੂੰ ਅੱਛਾ ਲੱਗਦਾ ਤਾਂ thank you.
ਕਿਉਂਕਿ ਅਸੀਂ ਅੱਜ ਤੱਕ ਬਹੁਤ ਇੰਟਰਵਿਊਜ਼ ਲਏ ਆ, ਮਤਲਬ ਬਹੁਤ ਘੱਟ ਸਿੰਗਰ ਇੱਦਾਂ ਦੇ ਐਕਸਪ੍ਰੈਸ਼ਨਸ ਦਿੰਦੇ ਆ। ਤੁਸੀਂ ਬਹੁਤ ਵਧੀਆ ਜਿਵੇਂ ਗਾਣੇ ਦੇ ਵਿੱਚ ਪੂਰਾ ਖੋ ਕੇ ਉਹਨੂੰ ਫੀਲ ਕਰਦੇ ਹੋ, ਲਾਈਕ ਅ ਹਾਰਟ ਤੋਂ ਬੋਲਦੇ ਹੋ, ਹਾਰਟ ਲੈਂਗੁਏਜ।
ਸੁਰ ਤੇ ਫੀਲ ਕਰਨ ਵਾਲੀ ਗੱਲ ਆ ਨਾ, ਸੁਰ ਤੇ ਹੈ ਹੀ ਫੀਲ ਕਰਨ ਵਾਲੀ ਗੱਲ, ਇਹਨੂੰ ਫੀਲ ਕਰਕੇ ਹੀ ਗਾਣਾ ਚਾਹੀਦਾ ਹੈ।
ਤੇ ਮੈਮ, ਤੁਹਾਡੀ ਫੈਮਿਲੀ ਵਿੱਚ ਕੌਣ ਕੌਣ ਹੈ?
ਮੇਰੀ ਫੈਮਿਲੀ ਦੇ ਵਿੱਚ ਮੇਰੇ ਮਦਰ ਸੀਗੇ, ਉਹ ਤਾਂ ਹੁਣ ਐਕਸਪਾਇਰ ਹੋ ਗਏ ਨੇ, ਤੇ ਫਿਲਹਾਲ ਤੇ ਮੇਰੀਆਂ ਦੋ ਸਿਸਟਰ ਹੋਰ ਨੇ, ਅਸੀਂ ਤਿੰਨ ਸਿਸਟਰ ਹਾਂ। ਤੇ
ਤੇ ਮੈਮ, ਸਿੰਗਿੰਗ ਜਿਵੇਂ ਤੁਹਾਨੂੰ ਤੁਹਾਨੂੰ ਵਿਰਾਸਤ 'ਚ ਮਿਲੀ ਹੈ, ਫਿਰ ਤੁਹਾਡੀਆਂ ਦੋਨੋਂ ਸਿਸਟਰ ਦੂਸਰੀਆਂ ਵੀ ਸਿੰਗਿੰਗ ਲਾਈਨ 'ਚ ਹੈ?
ਨਹੀਂ, ਉਹ ਸਿੰਗਿੰਗ ਲਾਈਨ 'ਚ ਤਾਂ ਨਹੀਂ ਹੈਗੀਆਂ, ਬਟ ਉਹ ਗਾ ਲੈਂਦੀਆਂ ਆ। ਇੱਕ ਸਿਸਟਰ ਤਾਂ ਥੋੜ੍ਹੀ ਸੁਰੀਲੀ ਹੈ, ਇੱਕ ਥੋੜ੍ਹਾ ਜਿਹਾ ਫਿੱਕਾ ਮਿੱਠਾ ਫਿੱਕਾ ਮਿੱਠਾ ਜਿਹਾ ਗਾਉਂਦੀ ਹੈ। ਕਦੀ ਇਹਦੇ ਕੋਲ ਸੁਰ ਅੱਛਾ ਲੱਗ ਜਾਂਦਾ, ਕਦੀ ਠੀਕ ਠੀਕ ਲੱਗ ਜਾਂਦਾ ਹੈ। ਤੇ ਉਹ ਵੀ ਬਹੁਤ ਅੱਛਾ ਗਾ ਲੈਂਦੀਆਂ ਨੇ, ਸੁਰ ਨੂੰ ਸਮਝਦੀਆਂ ਨੇ, ਵੱਡੀ ਗੱਲ ਇਹ ਹੈ, ਅੱਛਾ ਗਾਉਂਦੀਆਂ ਨੇ ਉਹ ਵੀ।
ਤੇ ਫਿਰ ਤੁਹਾਡੀ ਬੇਟੀ ਦਾ ਕਿੱਦਾਂ ਦਾ ਰਿਸਪੌਂਸ ਹੈ? ਕਿਉਂਕਿ ਤੁਹਾਨੂੰ ਤਾਂ ਵਿਰਾਸਤ 'ਚ ਸਿੰਗਿੰਗ ਮਿਲ ਰਹੀ ਹੈ, ਤੇ ਫਿਰ ਤੁਹਾਡੀ ਬੇਟੀ ਦਾ ਕਿੱਦਾਂ ਦਾ ਰਿਸਪੌਂਸ ਹੈ? ਕਿ ਉਹ ਵੀ ਇੰਟਰਸਟ ਦਿਖਾਉਂਦੇ ਆ?
ਬਿਲਕੁਲ, ਮੇਰੀ ਬੇਟੀ ਤਾਨੀਆ ਰੂਬੀ ਖਾਨ, ਉਹ ਬਹੁਤ ਸੁਰੀਲੀ ਆ, ਬਹੁਤ ਪਿਆਰੀ ਬੱਚੀ ਹੈ ਮੇਰੀ। ਕਿਉਂਕਿ ਮੈਂ ਇਸ ਕਰਕੇ ਨਹੀਂ ਕਹਿ ਰਹੀ ਕਿ ਉਹ ਮੇਰੀ ਬੇਟੀ ਹੈ, ਮੈਂ ਇਸ ਕਰਕੇ ਕਹਿ ਰਹੀ ਕਿ ਉਹ ਵਾਕਈ ਅੱਛੀ ਹੈ ਔਰ ਉਹ ਬੜੀ ਸੁਰੀਲੀ ਹੈ। ਔਰ ਮੈਂ ਦੁਆ ਕਰਦੀ ਹਾਂ ਕਿ ਉਹ ਹਮੇਸ਼ਾ ਇਸੇ ਤਰ੍ਹਾਂ ਸੁਰ ਦੇ ਵਿੱਚ ਗਾਵੇ ਤੇ ਹਮੇਸ਼ਾ ਉਹ ਅਦਬ ਕਰੇ ਵੱਡਿਆਂ ਦਾ। ਤੇ ਮੇਰੀ ਇਹੀ ਗੁਜ਼ਾਰਿਸ਼ ਅੱਲਾਹ ਪਾਕ ਦੇ ਅੱਗੇ ਕਿ ਮੇਰੇ ਬੱਚੀ ਬਹੁਤ ਅੱਛੀ ਤੇ ਬੜੀ ਸੁਰੀਲੀ ਫਨਕਾਰਾ ਬਣੇ, ਸਭ ਤੋਂ ਪਹਿਲਾਂ ਅੱਛੀ ਇਨਸਾਨ ਬਣੇ।
ਤੇ ਮੈਮ, ਤੁਸੀਂ ਇਸ ਤੋਂ ਇਲਾਵਾ ਤੁਸੀਂ ਕਿਹੜੇ ਕਿਹੜੇ ਸਿੰਗਰਸ ਦੇ ਗਾਣੇ ਸੁਣਨਾ ਪਸੰਦ ਕਰਦੇ ਹੋ?
ਅੱਛਾ ਜੀ, ਕਿਹੜੇ ਕਿਹੜੇ ਸਿੰਗਰ ਦੇ, ਮੈਂ ਕਿਹਦਾ ਕਿਹਦਾ ਨਾਂ ਲਵਾਂ? ਪਹਿਲਾਂ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਮੈਂ ਬਚਪਨ ਤੋਂ, ਜਦੋਂ ਮੈਂ ਫੋਰਥ ਕਲਾਸ ਵਿੱਚ ਸੀਗੀ, ਤਦ ਮੈਂ ਤਦ ਤੋਂ ਮੈਂ ਜਿਹੜੇ ਨਾਮ ਤੁਹਾਨੂੰ ਦੱਸੇ ਆ, ਉਸਤਾਦ ਜਨਾਬ ਨੁਸਰਤ ਫਤਿਹ ਅਲੀ ਖਾਨ ਸਾਹਿਬ, ਉਸਤਾਦ ਗੁਲਾਮ ਅਲੀ ਖਾਨ ਸਾਹਿਬ, ਲਤਾ ਜੀ, ਆਸ਼ਾ ਜੀ, ਹੈ ਨਾ, ਤੇ ਹੋਰ ਬਹੁਤ ਅੱਛੇ ਅੱਛੇ ਫਨਕਾਰਾਂ ਨੂੰ ਮੈਂ ਸੁਣਿਆ ਤੇ ਹੁਣ ਵੀ ਸੁਣਦੀ ਹਾਂ, ਕਿਉਂਕਿ ਉਹ ਸਾਡੀ ਰੂਹ ਦੀ ਖੁਰਾਕ ਆ। ਉਹਨਾਂ ਨੂੰ ਅਸੀਂ ਨਹੀਂ ਸੁਣਾਂਗੇ ਤੇ ਮੈਨੂੰ ਤਾਂ ਲੱਗਦਾ ਮਰ ਹੀ ਜਾਵਾਂਗੇ, ਕਿਉਂਕਿ ਉਹ ਬਹੁਤ ਵੱਡੇ ਫਨਕਾਰ ਆ। ਉਹ ਗਾਣੇ ਦੇ ਇੱਕ ਤਾਂ ਗਵੱਈਏ ਹੁੰਦੇ ਆ, ਇੱਕ ਗਾਣੇ ਦੇ ਪੈਗੰਬਰ ਹੁੰਦੇ ਨੇ, ਪੈਗੰਬਰ ਰੱਬ ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ, ਉਸਤਾਦ ਜਨਾਬ ਨੁਸਰਤ ਫਤਿਹ ਫਤਿਹ ਅਲੀ ਖਾਨ ਸਾਹਿਬ ਔਰ ਉਸਤਾਦ ਗੁਲਾਮ ਅਲੀ ਖਾਨ ਸਾਹਿਬ, ਲਤਾ ਜੀ, ਆਸ਼ਾ ਜੀ, ਇਹ ਗਾਣੇ ਦੇ ਪੈਗੰਬਰ ਨੇ। ਮੈਡਮ ਨੂਰ ਜਹਾਂ ਜੀ, ਅੰਮੀ ਅਫਸ਼ਾਂ ਜੀ, ਸ਼ੇਰ ਮੀਆਂ ਦਾਦ ਖਾਨ ਸਾਹਿਬ, ਤੇ ਇਹਨਾਂ ਨੂੰ ਮੈਂ ਸੁਣਦੀ ਹਾਂ ਔਰ ਹਮੇਸ਼ਾ ਮੈਂ ਸੁਣਦੀ ਰਹੂੰਗੀ।
ਤੇ ਮੈਮ, ਜਿੱਦਾਂ ਤੁਸੀਂ ਦੱਸਿਆ, ਤੁਹਾਡੇ ਮਾਈਂਡ 'ਚ ਕਿੱਦਾਂ ਆਇਆ ਕਿ ਤੁਹਾਨੂੰ ਅੱਗੇ ਮਤਲਬ ਸਿੰਗਿੰਗ ਕਰਨੀ ਚਾਹੀਦੀ? ਤੁਸੀਂ ਦੱਸਿਆ ਤੁਸੀਂ ਫੋਰਥ ਕਲਾਸ ਤੋਂ ਸਿੰਗਿੰਗ ਕਰ ਰਹੇ ਹੋ, ਤੇ ਜ਼ਰੂਰੀ ਥੋੜ੍ਹਾ ਨਾ ਕਿ ਡਾਕਟਰ ਦਾ ਬੇਟਾ ਡਾਕਟਰ ਹੀ ਬਣੇ। ਫਿਰ ਤੁਸੀਂ ਕਿੱਦਾਂ ਸੋਚਿਆ ਕਿ ਮੈਨੂੰ ਸਿੰਗਰ ਬਣਨਾ ਚਾਹੀਦਾ?
ਮੈਨੂੰ ਸ਼ੌਕ ਸੀ ਬਚਪਨ ਤੋਂ ਹੀ ਗਾਣੇ ਦਾ। ਜਦੋਂ ਮੈਂ ਗਾਣਾ ਸੁਣਦੀ ਹੁੰਦੀ ਸੀ ਨਾ, ਤਦ ਮੈਨੂੰ ਹੁੰਦਾ ਸੀ ਵੀ ਮੈਂ ਵੀ ਇੱਦਾਂ ਹੀ ਗਾਵਾਂ। ਅਤੇ ਮੈਨੂੰ ਇੱਦਾਂ ਹੁੰਦਾ ਸੀ ਕਿ ਜਦੋਂ ਮੈਂ ਕੋਈ ਚੰਗਾ ਗਾਣਾ ਸੁਣ ਲੈਂਦੀ ਸੀਗੀ ਤਾਂ ਮੈਂ ਇੱਦਾਂ ਨਾ ਬੈੱਡ ਬੈੱਡ ਦੇ ਉੱਪਰ ਖੜ੍ਹੇ ਹੋ ਜਾਣਾ ਅਤੇ ਕੰਘਾ ਲੈ ਕੇ ਨਾ ਮੈਂ ਉਹਦਾ ਮਾਈਕ ਬਣਾ ਲੈਂਦੀ ਸੀਗੀ, ਠੀਕ ਹੈ। ਹੁਣ ਮਾਈਕ ਬਣਾ ਕੇ ਫਿਰ ਮੈਂ ਮਤਲਬ ਜੋ ਮੇਰਾ ਦਿਲ ਆਇਆ ਅਤੇ ਮੈਨੂੰ ਮੈਂ ਆਪਣੇ ਘਰਦਿਆਂ ਨੂੰ ਘਰਦਿਆਂ ਨੇ ਕਹਿਣਾ ਕੰਮ ਸਾਰਾ ਪਿਆ ਘਰ ਦਾ, ਤੂੰ ਕੰਮ ਕਿਉਂ ਨਹੀਂ ਕਰ ਰਹੀ? ਮੈਂ ਕਹਿਣਾ ਤੁਸੀਂ ਬਾਹਰ ਜਾਓ, ਮੈਂ ਕੰਮ ਸਾਰਾ ਕਰ ਲਾਂਗੀ। ਅਤੇ ਮੈਨੂੰ ਹੁੰਦਾ ਸੀ ਵੀ ਬਸ ਇਹ ਸਾਰੇ ਬਾਹਰ ਜਾਣ ਅਤੇ ਮੈਂ ਸਟੇਜ ਬ ਬਣਾਵਾਂ ਆਪਣੀ, ਆਪਣਾ ਕੰਘਾ ਲੈ ਕੇ ਉਹਦਾ ਮਾਈਕ ਬਣਾ ਕੇ ਮੈਂ ਅਤੇ ਮੈਂ ਉੱਚੀ ਉੱਚੀ ਗਾਣਾ। ਅਤੇ ਮੇਰਾ ਇਹ ਸੁਪਨਾ ਸੀ, ਮੇਰਾ ਡਰੀਮ ਸੀਗਾ ਕਿ ਮੈਂ ਆਰਟਿਸਟ ਬਣਾਂ ਔਰ ਅੱਲਾ ਨੇ ਮੇਰੀ ਸੁਣੀ ਵੀ ਹੈ। ਮੈਨੂੰ ਅੱਛੀ ਅੱਛੀ ਜਗ੍ਹਾ 'ਤੇ ਗਾਣ ਦਾ ਮੌਕਾ ਵੀ ਮਿਲਿਆ, ਅੱਛੇ ਲੋਕਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ। ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਖੁਦਾਵੰਦ ਕਰੀਮ ਦੀ।
ਤੇ ਮੈਮ, ਤੁਹਾਡਾ ਮਤਲਬ ਸਟਾਰਟਿੰਗ ਹੋਈ, ਤੁਸੀਂ ਉਦੋਂ ਕਿੰਨੀ ਏਜ ਦੇ ਸੀ ਤੇ ਮਤਲਬ ਤੁਹਾਨੂੰ ਫਸਟ Song ਕਿਹੜਾ ਸੀ ਉਦੋਂ? ਤੁਸੀਂ ਫੋਰਥ ਕਲਾਸ ਤੋਂ ਗਾ ਰਹੇ ਹੋ ਤੇ ਉਸ ਤੋਂ ਬਾਅਦ ਕਿੱਦਾਂ ਮਤਲਬ ਕਿਹੜੇ ਅਹ, ਕਿੱਥੇ ਫਸਟ ਟਾਈਮ ਤੁਸੀਂ ਸ਼ੋਅ ਕੀਤਾ ਜਾਂ ਕਦੋਂ, ਮਤਲਬ ਸਕੂਲ ਟਾਈਮ 'ਚ ਕਦੇ ਫਸਟ ਬੋ ਜਾਂ ਕਾਲਜ ਟਾਈਮ ਕਦੋਂ ਪਹਿਲੀ ਵਾਰ ਤੁਸੀਂ ਗਾਇਆ ਸੀ?
ਪਹਿਲੀ ਵਾਰ ਮੈਂ ਪਰਫੋਰਮ ਕੀਤਾ ਸੀ ਜਦ ਮੈਂ ਪੰਦਰਾਂ ਅਗਸਤ 'ਤੇ, ਹਾਂ ਪੰਦਰਾਂ ਅਗਸਤ 'ਤੇ ਮੈਂ ਗਾਇਆ ਸੀ।
ਅੱਛਾ ਜੀ।
ਸਾਡੇ ਬੜੇ ਸੁਰੀਲੇ ਫਨਕਾਰ ਨੇ ਪਦਮ ਸ਼੍ਰੀ ਹੰਸਰਾਜ ਹੰਸ ਜੀ, ਉਹਨਾਂ ਦਾ ਗਾਣਾ ਸੀਗਾ ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ। ਮੈਂ ਪਹਿਲੀ ਵਾਰੀ ਉੱਥੇ ਪਰਫੋਰਮ ਕੀਤਾ ਅਤੇ ਮੈਨੂੰ ਮਤਲਬ ਬੜਾ ਅੱਛਾ ਰਿਸਪੋਂਸ ਮਿਲਿਆ ਲੋਕਾਂ ਤੋਂ। ਮੈਨੂੰ ਨਹੀਂ ਪਤਾ ਮੈਂ ਕੀ ਗਾਇਆ, ਮੈਨੂੰ ਆਪ ਨਹੀਂ ਪਤਾ ਮੈਂ ਠੀਕ ਗਾਇਆ ਸੀ ਜਾਂ ਨਹੀਂ ਗਾਇਆ ਸੀ, ਪਰ ਲੋਕਾਂ ਨੇ ਤਾਂ ਬੜਾ ਮੈਨੂੰ ਪਿਆਰ ਕੀਤਾ, ਰਿਸਪੋਂਸ ਦਿੱਤਾ। ਅਤੇ ਮੈਨੂੰ ਇੱਕ ਹੋਰ ਗੱਲ ਵੀ ਯਾਦ ਹੈ ਕਿ ਮੈਨੂੰ ਉੱਥੋਂ ਦੋ ਸੌ ਪੱਚੀ ਰੁਪਏ ਹੋਏ ਸੀ ਸਟੇਜ ਤੋਂ ਅਤੇ ਮੈਨੂੰ ਐਂ ਲੱਗਦਾ ਸੀ ਵੀ ਸਭ ਤੋਂ ਦੁਨੀਆ ਦੇ ਮਤਲਬ ਅਮੀਰ ਔਰਤ ਮੈਂ ਹੀ ਹਾਂ, ਮਤਲਬ ਮੈਂ ਅਮੀਰ ਹਾਂ।
ਅੱਛਾ ਜੀ।
ਮੈਨੂੰ ਇੱਦਾਂ ਲੱਗਦਾ ਸੀ ਵੀ ਪਤਾ ਨਹੀਂ ਮੈਂ ਕੀ ਖਰੀਦ ਲੈਣਾ ਇਹਦੇ ਨਾਲ, ਕਿਉਂਕਿ ਮੈਨੂੰ ਪਹਿਲੀ ਵਾਰੀ ਇੰਨਾ ਪਿਆਰ ਹੈ ਨਾ, ਇੰਨਾ ਰਿਸਪੋਂਸ ਮਿਲਿਆ ਸੀਗਾ, ਲੋਕਾਂ ਨੇ ਬੜਾ ਪਿਆਰ ਦਿੱਤਾ। ਅਤੇ ਬਸ ਉਸ ਦਿਨ ਤੋਂ ਫਿਰ ਮੇਰਾ ਹੌਸਲਾ ਵੱਧ ਗਿਆ। ਮੈਨੂੰ ਲੱਗਿਆ ਨਹੀਂ ਵੀ ਮੈਨੂੰ ਆਰਟਿਸਟ ਬਣਨਾ ਚਾਹੀਦਾ, ਮੈਨੂੰ ਗਾਣਾ ਹੀ ਚਾਹੀਦਾ। ਵੈਸੇ ਬੰਦਾ ਬਣਦਾ ਨਹੀਂ ਹੁੰਦਾ। ਇੱਕ ਗੱਲ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ, ਆਰਟਿਸਟ ਆਪਾਂ ਸੋਚਦੇ ਨਾ ਬਣਨਾ ਜਾਂ ਮੈਂ ਡਾਕਟਰ ਬਣਨਾ ਜਾਂ ਕੁਛ ਵੀ, ਕਿਸੇ ਵੀ ਕੋਈ ਵੀ ਆਰਟ ਫੋਰਮ ਹੈ, ਇਹ ਸਭ ਉਸ ਮਾਲਕ ਦਾ ਕੀਤਾ ਹੁੰਦਾ, ਉਹ ਪਲੈਨਰ ਅੱਲਾ ਪਾਕ ਹੈ।
ਹਾਂਜੀ
ਇਹ ਸਭ ਚੀਜ਼ਾਂ ਪਲੈਨ ਪਹਿਲਾਂ ਤੋਂ ਹੋਈਆਂ ਹੁੰਦੀਆਂ, ਤਾਂ ਬਾਅਦ 'ਚ ਅਸੀਂ ਕਹਿ ਦਿੰਦੇ ਜੀ ਮੈਂ ਸੋਚਿਆ ਸੀ ਮੈਂ ਸਿੰਗਰ ਬਣਨਾ।
ਹਾਂਜੀ।
ਅਸੀਂ ਉਹਦੇ ਹੁਕਮ ਤੋਂ ਬਗੈਰ ਸੋਚ ਵੀ ਨਹੀਂ ਸਕਦੇ। ਇਹ ਉਹ ਉਹਦਾ ਹੁਕਮ ਨਾ ਕਹਿੰਦੇ ਨਾ, ਉਹਦੇ ਹੁਕਮ ਤੋਂ ਬਗੈਰ ਤਾਂ ਪੱਤਾ ਵੀ ਨਹੀਂ ਹਿਲਦਾ, ਅਤੇ ਫਿਰ ਸਾਡੀ ਕੀ ਔਕਾਤ ਹੈ ਨਾ। ਜਦੋਂ ਉਹ ਪਲੈਨ ਕਰਦਾ ਮਾਲਕ ਹੈ ਨਾ, ਸਾਰੀ ਪਲੈਨਿੰਗ ਉਹਦੀ ਹੁੰਦੀ ਆ, ਅਤੇ ਫਿਰ ਉਹਦੇ ਹੁਕਮ ਨਾਲ ਹੀ ਬੰਦਾ ਉਸ ਪਾਸੇ ਨੂੰ ਨਿਕਲਦਾ ਹੈ, ਠੀਕ ਹੈ। ਇਸ ਕਰਕੇ ਇਹ ਗਲਤਫਹਿਮੀ ਵੈਸੇ ਮਨ 'ਚੋਂ ਕੱਢ ਦੇਣੀ ਚਾਹੀਦੀ ਹੈ ਵੀ ਮੈਂ ਸੋਚਿਆ ਅਤੇ ਮੈਂ ਇੱਦਾਂ ਹੈ ਨਾ, ਇੱਦਾਂ ਕਦੀ ਵੀ ਨਹੀਂ ਹੁੰਦਾ। ਇਹ ਉਹਦੇ ਹੁਕਮ ਤੋਂ ਬਗੈਰ ਕੁਛ ਨਹੀਂ ਹੈ।
ਤੇ ਮੈਮ, ਤੁਸੀਂ ਸਾਨੂੰ ਦੱਸਿਆ ਕਿ ਤੁਸੀਂ ਨੁਸਰਤ ਫਤਿਹ ਫਤਿਹ ਅਲੀ ਖਾਨ ਜੀ ਦੇ ਗਾਣੇ ਸੁਣਦੇ ਹੋ, ਤਾਂ ਅਸੀਂ ਚਾਹਾਂਗੇ ਤੁਸੀਂ ਆਪਣੀ ਪਿਆਰੀ ਜਿਹੀ ਆਵਾਜ਼ ਵਿੱਚ ਚੰਦ ਲਾਈਨਾਂ ਉਹਨਾਂ ਦੇ ਕਿਸੇ ਵੀ ਅ, ਗਾਣੇ ਦੀਆਂ ਸਾਡੇ ਨਾਲ ਔਰ ਸਾਡੀ J S D Punjab media ਦੀ ਆਡੀਅੰਸ ਨਾਲ ਸ਼ੇਅਰ ਕਰੋ।
ਦੋ ਬੋਲ ਪਿਆਰ ਵਾਲੇ ਤੇਰੇ ਨਾਲ ਬੋਲ ਕੇ, ਬੈਠੀ ਆਂ ਉਦਾਸ ਸਾਰੀ ਜ਼ਿੰਦਗੀ ਨੂੰ ਰੋਲ ਕੇ। ਦੋ ਬੋਲ ਪਿਆਰ ਵਾਲੇ ਤੇਰੇ ਨਾਲ ਬੋਲ ਕੇ, ਬੈਠੀ ਆਂ ਉਦਾਸ ਸਾਰੀ ਜ਼ਿੰਦਗੀ ਨੂੰ ਰੋਲ ਕੇ। ਤੂੰ ਜਦੋਂ ਯਾਦ ਆਵੇਂ, ਰੋਵਾਂ ਕੁਰਲਾਵਾਂ ਮੈਂ, ਤੂੰ ਕਿੱਥੇ ਵਸਣਾ ਏ, ਕਿਵੇਂ ਕੋਲ ਆਵਾਂ ਮੈਂ। ਦੁੱਖ ਦਰਦਾਂ ਪੀਂਘਾਂ ਪਾਈਆਂ, ਅੱਜ ਯਾਦਾਂ ਤੇਰੀਆਂ ਆਈਆਂ ਨੇ, ਵਤਨਾਂ ਨੂੰ ਆ ਜਾ ਢੋਲਣਾ, ਢੋਲਣਾ, ਵਤਨਾਂ ਨੂੰ ਆ ਜਾ ਢੋਲਣਾ। ਅੱਖੀਆਂ ਨੇ ਝੜੀਆਂ ਲਾਈਆਂ, ਅੱਜ ਯਾਦਾਂ ਤੇਰੀਆਂ ਆਈਆਂ ਨੇ, ਵਤਨਾਂ ਨੂੰ ਆ ਜਾ ਢੋਲਣਾ, ਢੋਲਣਾ, ਵਤਨਾਂ ਨੂੰ ਆ ਜਾ ਢੋਲਣਾ।
ਤਾਂ ਬਹੁਤ ਹੀ ਪਿਆਰੀ ਆਵਾਜ਼, ਮੈਂ ਬੜਾ ਦਿਲ ਤੋਂ ਸੁਣ ਰਹੀ ਸੀ, ਮੈਨੂੰ ਬੜਾ ਸਕੂਨ ਮਿਲ ਰਿਹਾ ਸੀ।
ਬਹੁਤ ਮਿਹਰਬਾਨੀ ਜੀ।
ਤੇ ਮੈਮ, ਮੈਂ ਜਾਣਨਾ ਚਾਹਾਂਗੀ, ਜਿਹੜੇ ਤੁਸੀਂ ਗਾਣੇ ਗਾਉਂਦੇ ਹੋ, ਉਹ ਕੌਣ ਰਾਈਟ ਕਰਕੇ ਦਿੰਦਾ ਜਾਂ ਤੁਸੀਂ ਆਪਣੇ ਆਪ ਰਾਈਟ ਕਰਦੇ ਹੋ?
ਨਹੀਂ, ਆਪਣੇ ਆਪ ਤਾਂ ਮੈਂ ਨਹੀਂ ਲਿਖ ਸਕਦੀ, ਲਿਖਣਾ ਵੀ ਬਹੁਤ ਮੁਸ਼ਕਿਲ ਹੈ, ਹੈ ਨਾ?
ਹਾਂਜੀ।
ਅਤੇ ਇਸ ਕਰਕੇ ਬਹੁਤ ਅੱਛੇ ਅੱਛੀਆਂ ਕਲਮਾਂ ਨੇ ਲਿਖਣ ਵਾਲੀਆਂ, ਅਤੇ ਮੈਨੂੰ ਲਿਖ ਕੇ ਦੇ ਦਿੰਦੇ ਨੇ ਗਾਣੇ ਥੋੜ੍ਹੇ ਬਹੁਤ, ਫਿਰ ਮੈਂ ਗਾ ਲੈਂਦੀ ਹਾਂ। ਇੱਕ ਗਾਣਾ ਤੁਸੀਂ ਮੇਰਾ ਸੁਣਿਆ ਹੀ ਸੀਗਾ, ਦਗਾਬਾਜ਼ੀਆ, ਉਹ ਬਹੁਤ ਅੱਛਾ ਲਿਖਿਆ ਸਾਡੇ ਆਂਟੀ ਜੀ ਨੇ, ਸੁਰਜੀਤ ਕੌਰ ਸਖੀ ਜੀ, ਔਰ ਸਾਡੇ ਵੱਡੇ ਭਾਜੀ ਨੇ ਐਸ ਪੀ ਸਿੰਘ, ਥਾਈਲੈਂਡ ਰਹਿੰਦੇ ਨੇ ਉਹ, ਉਹਨਾਂ ਨੇ ਕੰਪੋਜ਼ ਕੀਤਾ ਸੀ ਉਹ ਗਾਣਾ, ਅਤੇ ਤੁਸੀਂ ਸੁਣਿਆ ਹੋਣਾ ਵਾ, ਜਾ ਵੇ ਦਗਾਬਾਜ਼ੀਆ।
ਹਾਂਜੀ। ਅੱਛਾ ਜੀ। ਹਾਂਜੀ ਮੈਮ। ਹਾਂਜੀ।
ਹਾਂਜੀ, ਅਤੇ ਉਹ ਗਾਣੇ ਦੀਆਂ ਵੀ ਮੈਂ ਚੰਦ ਲਾਈਨ ਤੁਹਾਨੂੰ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ।
ਹਾਂਜੀ ਹਾਂਜੀ।
ਜਾ ਵੇ ਦਗਾਬਾਜ਼ੀਆ, ਤੈਨੂੰ ਇਹ ਸਜ਼ਾ ਏ, ਜਾ ਵੇ ਦਗਾਬਾਜ਼ੀਆ, ਤੈਨੂੰ ਇਹ ਸਜ਼ਾ ਏ। ਜਿਵੇਂ ਤੂੰ ਜਹਾਨ ਵਿੱਚ, ਜਿਵੇਂ।
ਤੂੰ ਜਹਾਨ ਵਿੱਚ ਸਾਡੇ ਤੋਂ ਬਿਨਾਂ ਵੇ, ਜਾ ਵੇ ਦਗਾਬਾਜ਼ੀਆ ਤੈਨੂੰ ਏ ਸਜ਼ਾ ਏ। ਹੋਰ ਉੱਚੇ ਹੋਣ ਤੇਰੇ ਮਹਿਲ ਤੇ ਚੁਬਾਰੇ ਵੇ, ਕਦਮਾਂ 'ਚ ਰਹਿਣ ਤੇਰੇ ਚੰਨ ਤੇ ਸਿਤਾਰੇ ਵੇ, ਕਦਮਾਂ 'ਚ ਰਹਿਣ ਤੇਰੇ ਚੰਨ ਤੇ ਸਿਤਾਰੇ ਵੇ। ਲੱਭਿਆ ਨਾ ਲੱਭੇ ਸਾਡੀ, ਲੱਭਿਆ ਨਾ ਲੱਭੇ ਸਾਡੀ ਚੁੰਨੀ ਦੀ ਹਵਾ ਵੇ, ਜਾ ਵੇ ਦਗਾਬਾਜ਼ੀਆ ਤੈਨੂੰ ਏ ਸਜ਼ਾ ਏ, ਜਾ ਵੇ ਦਗਾਬਾਜ਼ੀਆ ਤੈਨੂੰ ਏ ਸਜ਼ਾ ਏ।
ਤਾਂ ਬਹੁਤ ਹੀ ਪਿਆਰੀ ਆਵਾਜ਼ ਮੈਮ, ਮਤਲਬ ਜਿਹੜਾ ਬੰਦਾ ਸੁਣ ਰਿਹਾ, ਤੁਸੀਂ ਉਹਨੂੰ ਵੀ ਨਾਲ ਗਾਉਣ ਤੇ ਮਜਬੂਰ ਕਰਦੇ ਹੋ ਮਤਲਬ।
ਸੁਣ ਰਹੇ ਸੀ ਤੁਸੀਂ ਗਾ ਰਹੇ ਸੀਗੇ, ਪਰ ਮੈਨੂੰ ਟੈਨਸ਼ਨ ਸੀ ਕਿਸੇ ਹੋਰ ਸੁਰ ਤੇ ਨਾ ਗਾਉਣ ਲੱਗ ਜਾਣ।
ਮਤਲਬ ਬਹੁਤ ਹੀ ਪਿਆਰਾ ਗਾ ਰਹੇ ਸੀ। ਤੇ ਮੈਮ, ਮੈਂ ਜਾਣਨਾ ਚਾਹਾਂਗੀ ਤੁਸੀਂ ਕਿੱਦਾਂ ਦੀ ਸਿੰਗਿੰਗ ਨੂੰ ਪ੍ਰਮੋਟ ਕਰਦੇ ਹੋ?
ਮੈਂ ਹਮੇਸ਼ਾ ਸੁਰ ਨੂੰ ਪ੍ਰਮੋਟ ਕਰਦੀ ਹਾਂ, ਗਾਣਾ ਸੁਰੀਲਾ ਹੋਣਾ ਚਾਹੀਦਾ ਹੈ। ਅਤੇ ਵੈਸੇ ਮੈਂ ਸੂਫੀ ਨੂੰ ਜ਼ਿਆਦਾ ਪਸੰਦ ਕਰਦੀ ਹਾਂ ਔਰ ਮੈਂ ਮੇਰਾ ਇੱਕ ਸੁਪਨਾ ਵੀ ਹੈ, ਜੇ ਮੈਂ ਕਿਤੇ ਹਮੇ ਜਾਣੀ ਜਾਵਾਂ ਤਾਂ ਮੈਂ ਸੂਫੀ ਸਿੰਗਰ ਦੇ ਨਾਮ ਤੋਂ ਹੀ ਜਾਣੀ ਜਾਵਾਂ।
ਮੈਮ, ਵੈਸੇ ਤਾਂ ਤੁਸੀਂ ਸੂਫੀ ਸਿੰਗਰ ਹੋ, ਪਰ ਜਿਹੜਾ ਤੁਸੀਂ ਦਗਾਬਾਜ਼ੀਆਂ ਇਹ ਬੜੇ ਮਤਲਬ ਇਮੋਸ਼ਨਸ ਨਾਲ ਗਾਇਆ ਸੀ।
ਦਿਲ ਟੁੱਟਿਆ ਸੀ ਨਾ ਮੇਰਾ ਤਾਂ ਕਰਕੇ।
ਮੈਂ ਹੀ ਪੁੱਛਣਾ ਸੀ ਵੀ ਉਹ ਇੰਨੇ ਇਮੋਸ਼ਨਲ ਕਿਉਂ ਗਾਇਆ ਸੀ?
ਮੈਂ ਵੈਸੇ ਪਹਿਲਾਂ ਬਹੁਤ ਜ਼ਿਆਦਾ ਇਮੋਸ਼ਨਲ ਗਾਣੇ ਗਾਉਂਦੀ ਸੀਗੀ ਅਤੇ ਮੈਂ ਬਹੁਤ ਹੀ ਸੈਡ ਗਾਣੇ ਗਾਉਂਦੀ ਸੀਗੀ।
ਹਾਂਜੀ ਹਾਂਜੀ
ਇਹ ਨਹੀਂ ਕਿ ਮੈਂ ਸੈਡ ਰਹਿੰਦੀ ਸੀਗੀ ਜਾਂ ਤਾਂ ਕਰਕੇ, ਵੈਸੇ ਮੈਨੂੰ ਅੱਛਾ ਲੱਗਦਾ ਸੀ ਕਿ ਥੋੜ੍ਹਾ ਇੱਦਾਂ ਦਾ ਮਿਊਜ਼ਿਕ ਹੈ ਨਾ ਮੈਂ ਗਾ ਮਤਲਬ ਗਾਵਾਂ ਇੱਦਾਂ ਦਾ ਗਾਣਾ। ਅਤੇ ਫਿਰ ਲੋਕਾਂ ਲੋਕਾਂ ਨੇ ਮੈਨੂੰ ਸ਼ੋਅ 'ਤੇ ਨਹੀਂ ਬੁਲਾਉਂਦੇ ਸੀਗੇ, ਕਹਿੰਦੇ ਵੀ ਇਹ ਤਾਂ ਰੋਣਾ ਧੋਣਾ ਜਿਹਾ ਹੀ ਆ।
ਅੱਛਾ।
ਇਸ ਕਰਕੇ ਮੈਂ ਥੋੜ੍ਹਾ ਜਿਹਾ ਹੁਣ ਤਾਂ ਆਪਣੇ ਆਪ ਨੂੰ ਬਹੁਤ ਚੇਂਜ ਕੀਤਾ ਆ ਅਤੇ ਮੈਂ ਸੈਡ ਗਾਣੇ ਥੋੜ੍ਹੇ ਘੱਟ ਗ ਗਾਉਂਦੀ ਹਾਂ ਜੀ।
ਹਾਂਜੀ ਹਾਂਜੀ ਮੈਮ, ਦੇਖਿਆ ਸੀ।
ਹੁਣ ਮੈਂ ਆਪਣੇ ਘਰ ਹੀ ਗਾਉਂਦੀ ਅੰਦਰ ਅੰਦਰ, ਅਤੇ ਸਟੇਜ 'ਤੇ ਤਾਂ ਮੈਂ ਉਹੀ ਗਾਉਂਦੀ ਹਾਂ ਜੋ ਆਡੀਅੰਸ ਪਸੰਦ ਕਰਦੀ ਹੈ।
ਮੈਮ, ਇੱਕ ਕੁਐਸਚਨ ਮੇਰਾ ਏ, ਮੈਂ ਜਾਣਨਾ ਚਾਹੁੰਦੀ ਜਿਹੜਾ ਕੋਈ ਸਿੰਗਰ ਗਾਣਾ ਗਾ ਰਿਹਾ ਹੈ, ਠੀਕ ਹੈ, ਜੇ ਬਾਈ ਚਾਂਸ ਉਹ ਸੈਡ ਗਾ ਰਿਹਾ, ਕਿ ਉਹਦੀ ਇਮੋਸ਼ਨਸ ਗਾਣੇ ਵਿੱਚ ਬੋਲ ਰਿਹਾ ਹੁੰਦਾ ਜਾਂ ਫਿਰ ਉਹ ਗਾਣਾ ਹੀ ਇੱਦਾਂ ਹੁੰਦਾ ਹੈ?
ਨਹੀਂ, ਗਾਣਾ ਇੱਦਾਂ ਨਹੀਂ ਹੁੰਦਾ।
ਹਾਂਜੀ
ਜੇ ਆਪਾਂ ਕਹਿੰਦੇ ਗਾਣੇ ਵਿੱਚ ਦਰਦ ਆ, ਅਤੇ ਦਰਦ ਦਾ ਮਤਲਬ ਇਹ ਆ ਕਿ ਇਹ ਨਹੀਂ ਕਿ ਉਹਦਾ ਢਿੱਡ ਦੁਖ ਰਿਹਾ ਆ ਤਾਂ ਕਰਕੇ ਉਹ ਇੱਦਾਂ ਗਾ ਰਿਹਾ ਆ।
ਹਾਂਜੀ ਹਾਂਜੀ
ਉਹਦਾ ਮਤਲਬ ਇਹ ਹੁੰਦਾ ਕਿ ਜਦੋਂ ਇਨਸਾਨ ਦਰਦ ਹੰਢਾਉਂਦਾ ਨਾ ਆਪਣੀ ਲਾਈਫ 'ਚ, ਮਤਲਬ ਜਦੋਂ ਉਹ ਬਹੁਤ ਠੋਕਰਾਂ ਖਾਂਦਾ ਜ਼ਿੰਦਗੀ ਦੇ ਵਿੱਚ, ਹੈ ਨਾ, ਜੋ ਬੰਦਾ ਹੰਢਾਉਂਦਾ ਆਪਣੀ ਲਾਈਫ 'ਚ, ਉਹੀ ਹੀ ਉਹਦੇ ਗਾਣੇ ਦੇ ਵਿੱਚ ਆ ਜਾਂਦਾ ਆ, ਹੈ ਨਾ, ਅਤੇ ਉਹ ਆਰਟਿਸਟ ਬਣ ਜਾਂਦਾ ਆ ਅਤੇ ਉਹ ਆਪਣਾ ਉਵੇਂ ਬਿਆਨ ਕਰ ਦਿੰਦਾ ਆ।
ਹਾਂਜੀ,
ਤਾਂ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਠੋਕਰਾਂ ਲੱਗਦੀਆਂ ਨੇ ਜ਼ਿੰਦਗੀ 'ਚ, ਫਿਰ ਉਹ ਬਹੁਤ ਅੱਛਾ ਗਾਉਂਦੇ ਨੇ। ਅਤੇ ਮੈਨੂੰ ਕੁਛ ਜ਼ਿਆਦਾ ਲੱਗੀਆਂ ਹੋਈਆਂ ਨੇ, ਸ਼ਾਇਦ ਮੈਂ ਜ਼ਿਆਦਾ ਸੀਰੀਅਸ ਤਾਂ ਗਾਉਂਦੀ ਹਾਂ, ਤਾਂ ਮੇਰੀ ਆਵਾਜ਼ 'ਚ ਜ਼ਿਆਦਾ ਦਰਦ ਹੈ।
ਹਾਂਜੀ ਹਾਂਜੀ ਮੈਂ ਹਾਂਜੀ ਹਾਂਜੀ। ਮੈਮ, ਸਾਡਾ ਮਨ ਤਾਂ ਬੜਾ ਕਰ ਰਿਹਾ ਸੀ ਤੁਹਾਡੇ ਨਾਲ ਹੋਰ ਇੱਦਾਂ ਦੀਆਂ ਗੱਲਾਂ ਕਰਦੇ ਰਹੀਏ, ਪਰ ਸਮਾਂ ਇਜਾਜ਼ਤ ਨਾ ਦਿੰਦੇ ਹੋਏ ਅਸੀਂ ਚਾਹਾਂਗੇ ਜਾਣ ਤੋਂ ਪਹਿਲਾਂ ਤੁਸੀਂ ਆਪਣੀ ਪਿਆਰੀ ਜਿਹੀ ਆਵਾਜ਼ ਵਿੱਚ ਇੱਕ ਪਿਆਰਾ ਜਿਹਾ Song ਸਾਡੇ ਲਈ ਔਰ ਸਾਡੀ ਆਡੀਅੰਸ ਲਈ, ਪਲੀਜ਼।
ਜ਼ਰੂਰ, ਕਿਉਂ ਨਹੀਂ। ਚੰਨ ਚੜ੍ਹਿਆ ਤੇ ਸਾਰੇ ਲੋਕੀ ਪਏ ਨੇ ਤੱਕਦੇ, ਮੁਕੱਦਰਾਂ ਦੇ ਲਿਖੇ ਹੋਏ ਮਿਟ ਨਹੀਂ ਹੋ ਸਕਦੇ। ਚੰਨ ਚੜ੍ਹਿਆ ਤੇ ਸਾਰੇ ਲੋਕੀ ਪਏ ਨੇ ਤੱਕਦੇ, ਮੁਕੱਦਰਾਂ ਦੇ ਲਿਖੇ ਹੋਏ ਮਿਟ ਨਹੀਂ ਹੋ ਸਕਦੇ, ਮਿਟ ਨਹੀਂ ਹੋ ਸਕਦੇ। ਮੈਨੂੰ ਰੱਬ ਨੇ ਬਣਾਇਆ ਤੇਰੇ ਲਈ ਓਏ, ਮੈਨੂੰ ਰੱਬ ਨੇ ਬਣਾਇਆ ਤੇਰੇ ਲਈ ਓਏ, ਉੱਤੇ ਤੇਰਾ ਨਾਂ ਲਿਖ ਕੇ ਬੂਹੇ ਬਾਰੀਆਂ ਹੈ, ਬੂਹੇ ਬਾਰੀਆਂ, ਬੂਹੇ ਬਾਰੀਆਂ ਤੇ ਨਾਲੇ ਕੰਧਾਂ ਟੱਪ ਕੇ ਮੈਂ ਆਵਾਂਗੀ ਹਵਾ ਬਣ ਕੇ।
ਮੈਮ, ਅਸੀਂ ਜਾਣ ਤੋਂ ਪਹਿਲਾਂ ਚਾਹਾਂਗੇ ਕਿ ਤੁਸੀਂ ਸਾਡੀ ਨਵੀਂ ਜਨਰੇਸ਼ਨ ਨੂੰ ਇੱਕ ਪਿਆਰਾ ਜਿਹਾ ਮੈਸੇਜ ਦਿਓ।
ਵੈਸੇ ਮੈਂ ਇੰਨੀ ਵੀ ਵੱਡੀ ਨਹੀਂ ਹਾਂ ਕਿ ਮੈਂ ਮੈਸੇਜ ਦੇ ਸਕਾਂ ਜਾਂ ਮੈਂ ਕਿਸੇ ਨੂੰ ਸੁਝਾਅ ਦੇ ਸਕਾਂ, ਅਤੇ ਸਾਰੇ ਬਹੁਤ ਸਿਆਣੇ ਨੇ, ਖੁਦ ਹੀ ਬੜੇ ਸਮਝਦਾਰ ਆ। ਅਤੇ ਫਿਰ ਵੀ ਮੈਂ ਹੱਥ ਜੋੜ ਕੇ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਪਲੀਜ਼ ਅੱਛੇ ਮਿਊਜ਼ਿਕ ਨੂੰ, ਅੱਛੇ ਸੁਰ ਨੂੰ ਪ੍ਰਮੋਟ ਕਰੋ ਔਰ ਸੂਫੀ ਮਿਊਜ਼ਿਕ ਨੂੰ ਸੁਣੋ, ਪਿਆਰ ਕਰੋ ਔਰ ਨਸ਼ਿਆਂ ਤੋਂ ਦੂਰ ਰਹੋ, ਆਪਣੇ ਮਾਂ ਬਾਪ ਨੂੰ ਪਿਆਰ ਕਰੋ, ਉਹਨਾਂ ਦੀ ਸੇਵਾ ਕਰੋ। Thank you so much.
ਤਾਂ ਅੱਜ ਅਸੀਂ ਤੁਹਾਨੂੰ ਰੂਬਰੂ ਕਰਵਾਇਆ ਜੀ ਸਾਡੇ ਸੂਫੀ ਗਾਇਕ ਮੈਮ ਰੂਬੀ ਖਾਨ ਜੀ ਦੇ ਨਾਲ, ਤੇ ਇੱਦਾਂ ਦੀਆਂ ਸ਼ਖਸੀਅਤਾਂ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹਾਂਗੇ। ਸਾਨੂੰ ਕਮੈਂਟਸ ਵਿੱਚ ਦੱਸਿਆ ਜ਼ਰੂਰ ਕਰੋ ਕਿ ਤੁਹਾਨੂੰ ਮੈਮ ਦੀ ਗਾਇਕੀ ਕਿੱਦਾਂ ਦੀ ਲੱਗੀ ਜਾਂ ਵੀਡੀਓਜ਼ ਕਿੱਦਾਂ ਦੀ ਲੱਗੀ ਹੈ। ਦੇਖਦੇ ਰਹੋ J S D Punjab media. Video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।